ਸਾਰੀਆਂ ਲੈ ਲਿਓ।
ਗੱਲ ਤੇ ਹੁਣ ਪਰ ਇਹ ਰਹਿੰਦਾ ਇੱਥੇ ਹੀ ਵਿਚਾਰਾ, ਕੋਈ ਰੋਟੀ ਦੇ ਗਿਆ ਠੀਕ ਹੈ, ਨਹੀਂ ਤੇ ਕਿਸੇ ਕੋ ਮੰਗਦਾ ਵੀ ਨਹੀਂ।
ਕਿੰਨੀ ਦੇਰ ਤੋਂ ਸਰ ਇੱਥੇ ਜਗ੍ਹਾ ਤੇ ਰਹਿ ਰਿਹਾ?
ਕਾਫੀ ਚਿਰ ਦਾ ਹੀ ਇੱਥੇ ਆ।
ਕੋਈ ਨਾਮ ਵਗੈਰਾ ਪਤਾ ਸੀ ਇਹਦਾ?
ਨਾ ਨੂੰ ਦਾ ਕੋਈ ਨਹੀਂ ਪਤਾ।
ਰਹਿਣ ਵਾਲਾ ਕਿੱਥੋਂ ਦਾ, ਇੱਥੇ ਤੇ ਰਹਿੰਦਾ ਸੀ?
ਰਹਿਣ ਵਾਲਾ ਦਾ ਇੱਕ ਦੋ ਬੰਦੇ ਕਹਿੰਦੇ ਵੇਰਕੇ ਰਹਿੰਦਾ, ਸਾਨੂੰ ਇੰਨਾ ਨਹੀਂ ਪੱਕਾ ਨਹੀਂ ਪਤਾ।
ਹਾਂਜੀ, ਤੇ ਸਰ ਰਾਤੀ ਹੁਣ ਕੀ ਵਾਰਦਾਤ ਹੋਈ ਹੈ?
ਬਾਹਰ ਦਾ ਸਾਨੂੰ ਪਤਾ ਹੀ ਨਹੀਂ, ਤਾਂ ਅਸੀਂ ਤਾਂ ਘਰ ਆਪਣੇ ਦਾ। ਅਸੀਂ ਤੇ 6 ਵਜੇ ਚੱਲ ਜੰਨੇ।
ਅੱਛਾ, ਨਹੀਂ, ਇਹ ਮੰਗਦਾ ਮੁੰਗਦਾ ਹੁੰਦਾ ਸੀ ਇੱਥੇ?
ਇਹ ਮੰਗਦਾ ਕਿਸੇ ਕੋ ਨਹੀਂ, ਲੋਕੀ ਰੋਟੀ ਦੇ ਦਿੰਦੇ ਸੀ ਇਹਨੂੰ ਤੇ ਖਾ ਲੈਂਦਾ ਸੀ, ਨਹੀਂ ਤੇ ਕਿਸੇ ਕੋ ਮੰਗਦਾ ਮੁੰਗਦਾ ਕਿਸੇ ਕੋ ਨਹੀਂ।
ਅੱਛਾ।
ਇਹ ਰਾਤੀ ਦਾ ਇਹ ਤੁਹਾਡੇ ਕੋਲ ਚਾਹ ਪੀਂਦਾ ਸੀ?
ਸਾਡੇ ਕੋਲ ਚਾਹ ਪੀਂਦਾ ਸੀ ਦੋ ਤਿੰਨ ਵਾਰੀ ਨੇ।
ਇਹ ਸੌਂਦਾ ਇੱਥੇ ਹੀ? ਇਹ ਹੁਣ ਤੇ ਕਤਲ ਇਹਦਾ ਕਹਿੰਦੇ ਹੋਇਆ ਜੀ ਰਾਤੀ?
ਆ ਸੌਂਦਾ ਇੱਥੇ ਹੀ। ਕਤਲ ਦਾ ਨਹੀਂ ਭਾ ਪਤਾ।
ਅੱਛਾ, ਇਹਦੇ ਬਾਰੇ ਨਹੀਂ ਤੁਹਾਨੂੰ
ਉਹਦਾ ਸਾਨੂੰ ਕੋਈ ਜਾਣਕਾਰੀ ਨਹੀਂ, ਕਿਉਂ 6 ਵਜੇ ਚੱਲ ਜਾਂਦੇ ਘਰ ਭਰਾ, ਸਵੇਰੇ 8 ਵਜੇ ਆ।
ਇਹ ਜੀ ਪ੍ਰਾਈਮਾ ਫੇਸੀ ਤੇ ਮਰਡਰ ਲੱਗ ਰਿਹਾ ਜੀ, ਠੀਕ ਹੈ। ਤੇ ਕੁਝ ਸਾਨੂੰ ਕਲੂ ਮਿਲਿਆ ਵੀ ਜਿਹੜਾ ਦੋਸ਼ੀ ਕੌਣ ਹੋ ਸਕਦਾ, ਉਹਦੀ ਆਪਾਂ ਸਰਚ ਕਰ ਰਹੇ ਹਾਂ। ਪਰਚਾ ਦਰਜ ਕਰਕੇ ਆਪਾਂ ਤਫਤੀਸ਼ ਆਰੰਭ ਕਰ।
ਸਰ ਪਤਾ ਲੱਗਾ ਕਿੱਥੋਂ ਦਾ ਰਹਿਣ ਵਾਲਾ ਸੀ ਜਾਂ ਕੀ ਸੀ ਜਿਹੜਾ ਬੰਦਾ?
ਇਹ ਇੱਥੇ ਰਹਿ ਰਿਹਾ ਜੀ, ਇਸੇ ਪਿੱਲਰ ਥੱਲੇ ਰਹਿ ਰਿਹਾ ਸੀ। ਇਹ ਭਿਖਾਰੀ ਸੀ ਇੱਥੇ, ਕਾਫੀ ਦੇਰ ਤੋਂ ਇੱਥੇ ਰਹਿ ਰਿਹਾ। ਆਸ-ਪਾਸ ਤੋਂ ਜੋ ਪਤਾ ਕੀਤਾ ਵੀ ਭਿਖਾਰੀ ਇੱਥੇ ਰਹਿ ਰਿਹਾ ਸੀ, ਤੇ ਇਹਦੇ ਨਾਲ ਦੇ ਕਿਸੇ ਬੰਦੇ ਨੇ ਹੋ ਸਕਦਾ ਵੀ ਕੀਤਾ ਹੋਵੇ, ਤੇ ਆਪਾਂ ਚੈੱਕ ਕਰ ਰਹੇ।
ਸਰ ਕੋਈ CCTV ਵਗੈਰਾ ਸਾਹਮਣੇ ਆਈ ਸਰ?
ਹਾਂਜੀ,
ਠੀਕ ਸਰ, ਜਿਹੜਾ ਵੀ ਦੋਸ਼ੀ ਹੋਏਗਾ ਉਹਤੇ ਕਾਰਵਾਈ ਕੀਤੀ।
ਬਿਲਕੁਲ।
ਸਾਰੀਆਂ ਲੈ ਲਿਓ।
ਗੱਲ ਤੇ ਹੁਣ ਪਰ ਇਹ ਰਹਿੰਦਾ ਇੱਥੇ ਹੀ ਵਿਚਾਰਾ, ਕੋਈ ਰੋਟੀ ਦੇ ਗਿਆ ਠੀਕ ਹੈ, ਨਹੀਂ ਤੇ ਕਿਸੇ ਕੋ ਮੰਗਦਾ ਵੀ ਨਹੀਂ।
ਕਿੰਨੀ ਦੇਰ ਤੋਂ ਸਰ ਇੱਥੇ ਜਗ੍ਹਾ ਤੇ ਰਹਿ ਰਿਹਾ?
ਕਾਫੀ ਚਿਰ ਦਾ ਹੀ ਇੱਥੇ ਆ।
ਕੋਈ ਨਾਮ ਵਗੈਰਾ ਪਤਾ ਸੀ ਇਹਦਾ?
ਨਾ ਨੂੰ ਦਾ ਕੋਈ ਨਹੀਂ ਪਤਾ।
ਰਹਿਣ ਵਾਲਾ ਕਿੱਥੋਂ ਦਾ, ਇੱਥੇ ਤੇ ਰਹਿੰਦਾ ਸੀ?
ਰਹਿਣ ਵਾਲਾ ਦਾ ਇੱਕ ਦੋ ਬੰਦੇ ਕਹਿੰਦੇ ਵੇਰਕੇ ਰਹਿੰਦਾ, ਸਾਨੂੰ ਇੰਨਾ ਨਹੀਂ ਪੱਕਾ ਨਹੀਂ ਪਤਾ।
ਹਾਂਜੀ, ਤੇ ਸਰ ਰਾਤੀ ਹੁਣ ਕੀ ਵਾਰਦਾਤ ਹੋਈ ਹੈ?
ਬਾਹਰ ਦਾ ਸਾਨੂੰ ਪਤਾ ਹੀ ਨਹੀਂ, ਤਾਂ ਅਸੀਂ ਤਾਂ ਘਰ ਆਪਣੇ ਦਾ। ਅਸੀਂ ਤੇ 6 ਵਜੇ ਚੱਲ ਜੰਨੇ।
ਅੱਛਾ, ਨਹੀਂ, ਇਹ ਮੰਗਦਾ ਮੁੰਗਦਾ ਹੁੰਦਾ ਸੀ ਇੱਥੇ?
ਇਹ ਮੰਗਦਾ ਕਿਸੇ ਕੋ ਨਹੀਂ, ਲੋਕੀ ਰੋਟੀ ਦੇ ਦਿੰਦੇ ਸੀ ਇਹਨੂੰ ਤੇ ਖਾ ਲੈਂਦਾ ਸੀ, ਨਹੀਂ ਤੇ ਕਿਸੇ ਕੋ ਮੰਗਦਾ ਮੁੰਗਦਾ ਕਿਸੇ ਕੋ ਨਹੀਂ।
ਅੱਛਾ।
ਇਹ ਰਾਤੀ ਦਾ ਇਹ ਤੁਹਾਡੇ ਕੋਲ ਚਾਹ ਪੀਂਦਾ ਸੀ?
ਸਾਡੇ ਕੋਲ ਚਾਹ ਪੀਂਦਾ ਸੀ ਦੋ ਤਿੰਨ ਵਾਰੀ ਨੇ।
ਇਹ ਸੌਂਦਾ ਇੱਥੇ ਹੀ? ਇਹ ਹੁਣ ਤੇ ਕਤਲ ਇਹਦਾ ਕਹਿੰਦੇ ਹੋਇਆ ਜੀ ਰਾਤੀ?
ਆ ਸੌਂਦਾ ਇੱਥੇ ਹੀ। ਕਤਲ ਦਾ ਨਹੀਂ ਭਾ ਪਤਾ।
ਅੱਛਾ, ਇਹਦੇ ਬਾਰੇ ਨਹੀਂ ਤੁਹਾਨੂੰ
ਉਹਦਾ ਸਾਨੂੰ ਕੋਈ ਜਾਣਕਾਰੀ ਨਹੀਂ, ਕਿਉਂ 6 ਵਜੇ ਚੱਲ ਜਾਂਦੇ ਘਰ ਭਰਾ, ਸਵੇਰੇ 8 ਵਜੇ ਆ।
ਇਹ ਜੀ ਪ੍ਰਾਈਮਾ ਫੇਸੀ ਤੇ ਮਰਡਰ ਲੱਗ ਰਿਹਾ ਜੀ, ਠੀਕ ਹੈ। ਤੇ ਕੁਝ ਸਾਨੂੰ ਕਲੂ ਮਿਲਿਆ ਵੀ ਜਿਹੜਾ ਦੋਸ਼ੀ ਕੌਣ ਹੋ ਸਕਦਾ, ਉਹਦੀ ਆਪਾਂ ਸਰਚ ਕਰ ਰਹੇ ਹਾਂ। ਪਰਚਾ ਦਰਜ ਕਰਕੇ ਆਪਾਂ ਤਫਤੀਸ਼ ਆਰੰਭ ਕਰ।
ਸਰ ਪਤਾ ਲੱਗਾ ਕਿੱਥੋਂ ਦਾ ਰਹਿਣ ਵਾਲਾ ਸੀ ਜਾਂ ਕੀ ਸੀ ਜਿਹੜਾ ਬੰਦਾ?
ਇਹ ਇੱਥੇ ਰਹਿ ਰਿਹਾ ਜੀ, ਇਸੇ ਪਿੱਲਰ ਥੱਲੇ ਰਹਿ ਰਿਹਾ ਸੀ। ਇਹ ਭਿਖਾਰੀ ਸੀ ਇੱਥੇ, ਕਾਫੀ ਦੇਰ ਤੋਂ ਇੱਥੇ ਰਹਿ ਰਿਹਾ। ਆਸ-ਪਾਸ ਤੋਂ ਜੋ ਪਤਾ ਕੀਤਾ ਵੀ ਭਿਖਾਰੀ ਇੱਥੇ ਰਹਿ ਰਿਹਾ ਸੀ, ਤੇ ਇਹਦੇ ਨਾਲ ਦੇ ਕਿਸੇ ਬੰਦੇ ਨੇ ਹੋ ਸਕਦਾ ਵੀ ਕੀਤਾ ਹੋਵੇ, ਤੇ ਆਪਾਂ check ਕਰ ਰਹੇ।
ਸਰ ਕੋਈ CCTV ਵਗੈਰਾ ਸਾਹਮਣੇ ਆਈ ਸਰ?
ਹਾਂਜੀ,
ਠੀਕ ਸਰ, ਜਿਹੜਾ ਵੀ ਦੋਸ਼ੀ ਹੋਏਗਾ ਉਹਤੇ ਕਾਰਵਾਈ ਕੀਤੀ।
ਬਿਲਕੁਲ।
ਸਾਰੀਆਂ ਲੈ ਲਿਓ।
ਗੱਲ ਤੇ ਹੁਣ ਪਰ ਇਹ ਰਹਿੰਦਾ ਇੱਥੇ ਹੀ ਵਿਚਾਰਾ, ਕੋਈ ਰੋਟੀ ਦੇ ਗਿਆ ਠੀਕ ਹੈ, ਨਹੀਂ ਤੇ ਕਿਸੇ ਕੋ ਮੰਗਦਾ ਵੀ ਨਹੀਂ।
ਕਿੰਨੀ ਦੇਰ ਤੋਂ ਸਰ ਇੱਥੇ ਜਗ੍ਹਾ ਤੇ ਰਹਿ ਰਿਹਾ?
ਕਾਫੀ ਚਿਰ ਦਾ ਹੀ ਇੱਥੇ ਆ।
ਕੋਈ ਨਾਮ ਵਗੈਰਾ ਪਤਾ ਸੀ ਇਹਦਾ?
ਨਾ ਨੂੰ ਦਾ ਕੋਈ ਨਹੀਂ ਪਤਾ।
ਰਹਿਣ ਵਾਲਾ ਕਿੱਥੋਂ ਦਾ, ਇੱਥੇ ਤੇ ਰਹਿੰਦਾ ਸੀ?
ਰਹਿਣ ਵਾਲਾ ਦਾ ਇੱਕ ਦੋ ਬੰਦੇ ਕਹਿੰਦੇ ਵੇਰਕੇ ਰਹਿੰਦਾ, ਸਾਨੂੰ ਇੰਨਾ ਨਹੀਂ ਪੱਕਾ ਨਹੀਂ ਪਤਾ।
ਹਾਂਜੀ, ਤੇ ਸਰ ਰਾਤੀ ਹੁਣ ਕੀ ਵਾਰਦਾਤ ਹੋਈ ਹੈ?
ਬਾਹਰ ਦਾ ਸਾਨੂੰ ਪਤਾ ਹੀ ਨਹੀਂ, ਤਾਂ ਅਸੀਂ ਤਾਂ ਘਰ ਆਪਣੇ ਦਾ। ਅਸੀਂ ਤੇ 6 ਵਜੇ ਚੱਲ ਜੰਨੇ।
ਅੱਛਾ, ਨਹੀਂ, ਇਹ ਮੰਗਦਾ ਮੁੰਗਦਾ ਹੁੰਦਾ ਸੀ ਇੱਥੇ?
ਇਹ ਮੰਗਦਾ ਕਿਸੇ ਕੋ ਨਹੀਂ, ਲੋਕੀ ਰੋਟੀ ਦੇ ਦਿੰਦੇ ਸੀ ਇਹਨੂੰ ਤੇ ਖਾ ਲੈਂਦਾ ਸੀ, ਨਹੀਂ ਤੇ ਕਿਸੇ ਕੋ ਮੰਗਦਾ ਮੁੰਗਦਾ ਕਿਸੇ ਕੋ ਨਹੀਂ।
ਅੱਛਾ।
ਇਹ ਰਾਤੀ ਦਾ ਇਹ ਤੁਹਾਡੇ ਕੋਲ ਚਾਹ ਪੀਂਦਾ ਸੀ?
ਸਾਡੇ ਕੋਲ ਚਾਹ ਪੀਂਦਾ ਸੀ ਦੋ ਤਿੰਨ ਵਾਰੀ ਨੇ।
ਇਹ ਸੌਂਦਾ ਇੱਥੇ ਹੀ? ਇਹ ਹੁਣ ਤੇ ਕਤਲ ਇਹਦਾ ਕਹਿੰਦੇ ਹੋਇਆ ਜੀ ਰਾਤੀ?
ਆ ਸੌਂਦਾ ਇੱਥੇ ਹੀ। ਕਤਲ ਦਾ ਨਹੀਂ ਭਾ ਪਤਾ।
ਅੱਛਾ, ਇਹਦੇ ਬਾਰੇ ਨਹੀਂ ਤੁਹਾਨੂੰ
ਉਹਦਾ ਸਾਨੂੰ ਕੋਈ ਜਾਣਕਾਰੀ ਨਹੀਂ, ਕਿਉਂ 6 ਵਜੇ ਚੱਲ ਜਾਂਦੇ ਘਰ ਭਰਾ, ਸਵੇਰੇ 8 ਵਜੇ ਆ।
ਇਹ ਜੀ ਪ੍ਰਾਈਮਾ ਫੇਸੀ ਤੇ ਮਰਡਰ ਲੱਗ ਰਿਹਾ ਜੀ, ਠੀਕ ਹੈ। ਤੇ ਕੁਝ ਸਾਨੂੰ ਕਲੂ ਮਿਲਿਆ ਵੀ ਜਿਹੜਾ ਦੋਸ਼ੀ ਕੌਣ ਹੋ ਸਕਦਾ, ਉਹਦੀ ਆਪਾਂ ਸਰਚ ਕਰ ਰਹੇ ਹਾਂ। ਪਰਚਾ ਦਰਜ ਕਰਕੇ ਆਪਾਂ ਤਫਤੀਸ਼ ਆਰੰਭ ਕਰ
ਸਰ, ਪਤਾ ਲੱਗਾ ਕਿੱਥੋਂ ਦਾ ਰਹਿਣ ਵਾਲਾ ਸੀ ਜਾਂ ਕੀ ਸੀ ਜਿਹੜਾ ਬੰਦਾ?
ਇਹ ਇੱਥੇ ਰਹਿ ਰਿਹਾ ਜੀ, ਇਸੇ ਪਿੱਲਰ ਥੱਲੇ ਰਹਿ ਰਿਹਾ ਸੀ। ਇਹ ਭਿਖਾਰੀ ਸੀ, ਇੱਥੇ ਕਾਫੀ ਦੇਰ ਤੋਂ ਇੱਥੇ ਰਹਿ ਰਿਹਾ। ਆਸ-ਪਾਸ ਤੋਂ ਜੋ ਪਤਾ ਕੀਤਾ ਵੀ ਭਿਖਾਰੀ ਇੱਥੇ ਰਹਿ ਰਿਹਾ ਸੀ ਤੇ ਇਹਦੇ ਨਾਲ ਦੇ ਕਿਸੇ ਬੰਦੇ ਨੇ ਹੋ ਸਕਦਾ ਵੀ ਕੀਤਾ ਹੋਵੇ, ਆਪਾਂ ਚੈੱਕ ਕਰ ਰਹੇ।
ਸਰ, ਕੋਈ CCTV ਵਗੈਰਾ ਸਾਹਮਣੇ ਆਈ ਸਰ?
ਹਾਂਜੀ।
ਠੀਕ ਸਰ, ਜਿਹੜਾ ਵੀ ਦੋਸ਼ੀ ਹੋਏਗਾ ਉਹਤੇ ਕਾਰਵਾਈ ਕੀਤੀ ਜਾਊ।
ਬਿਲਕੁਲ।